ਤੀਹ ਕਿਲੋਮੀਟਰ ਤੋਂ ਲਿਆ ਕੇ ਗੰਦ ਸਾਡੇ ਪਿੰਡਾਂ 'ਚ ਛੱਡਿਆ ਜਾ ਰਿਹਾ। ਸਾਡਾ ਸਾਰਾ ਪਾਣੀ ਦਸ ਪਿੰਡਾਂ ਦਾ ਖਰਾਬ ਹੋ ਜੂ। ਇਹ ਡਰੇਨ ਦੇ ਵਿੱਚ ਮਾਈਨਿੰਗ ਹੋਈ ਹੋਈ ਹੈ ਪਹਿਲਾਂ ਵੀ। ਅਸੀਂ ਸੀਵਰੇਜ ਨਹੀਂ ਪੈਣ ਦੇਣਾ, ਧਰਨਾ ਪ੍ਰੋਟੈਸਟ ਕਰਦੇ ਸੀ। ਸਾਨੂੰ ਕਹਿੰਦੇ ਗ੍ਰਿਫਤਾਰੀਆਂ ਦਿਓ, ਅਸੀਂ ਗ੍ਰਿਫਤਾਰੀਆਂ ਦੇਣ ਵਾਸਤੇ ਤਿਆਰ ਹਾਂ। ਇਹ ਤਾਂ ਧੱਕੇਸ਼ਾਹੀ ਹੈ, ਕਹਿੰਦੇ ਸੀਵਰੇਜ ਪਾਵਾਂਗੇ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਤਾਂ ਤਸਵੀਰਾਂ ਦਿਖਾ ਦਿੰਦੇ ਆ, ਜਿਹੜੇ ਲੋਕਾਂ ਨੂੰ ਇੱਥੋਂ ਗ੍ਰਿਫਤਾਰ ਕਰਕੇ ਲਿਜਾਇਆ ਜਾ ਰਿਹਾ ਪੁਲਿਸ ਪ੍ਰਸ਼ਾਸਨ ਦੇ ਵੱਲੋਂ। ਜਿਹੜੇ ਸਾਰਿਆਂ ਨੂੰ ਗ੍ਰਿਫਤਾਰ, ਜਿਹੜੇ ਧਰਨਾ ਪ੍ਰਦਰਸ਼ਨ ਕਰ ਰਹੇ ਸੀ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ।
ਸ਼ਾਂਤਮਈ ਨਾਲ ਬੈਠੇ ਸੀ, ਆਪਦਾ ਧਰਨਾ ਪ੍ਰਸ਼ਾਸਨ ਦਾ ਕਰ ਰਹੇ ਸੀ। ਸ਼ਾਂਤਮਈ ਨਾਲ ਬੈਠਣ ਦਾ ਸਭ ਨੂੰ ਹੁਕਮ ਹੈ, ਪਰ ਇਹ ਧੱਕੇਸ਼ਾਹੀ ਨਾਲ ਸਾਡੇ ਬੰਦਿਆਂ ਨੂੰ ਗ੍ਰਿਫਤਾਰੀ ਕਰਕੇ ਜਾ ਰਹੇ।
ਪੁਲਿਸ ਪ੍ਰਸ਼ਾਸਨ ਲੈ ਗਿਆ। ਬੱਸ ਦੀ ਤਸਵੀਰ ਦਿਖਾ ਦਿੰਦੇ ਆ, ਉਹ ਇੱਥੋਂ ਲੈ ਕੇ ਗ੍ਰਿਫਤਾਰ ਕਰਕੇ ਲੈ ਗਏ ਨੇ।
ਇਹ ਬਠਿੰਡੇ ਦਾ ਸੀਵਰੇਜ ਦਾ ਪਾਣੀ ਹੈ ਜੀ, ਗੰਦਾ ਪਾਣੀ। ਇਹ ਆਂਦੇ ਟ੍ਰੀਟਮੈਂਟ ਕਰਕੇ ਭੇਜਾਂਗੇ ਕਿਹੜਾ, ਉਹ ਮਹੀਨਾ ਦੋ ਮਹੀਨੇ ਚਲਾਉਣਗੇ, ਮੁੜ ਕੇ ਫਿਰ ਗੰਦਾ ਪਾਣੀ ਆਈ ਜਾਣਾ। ਇੱਥੇ ਸਾਡੇ ਘਰਾਂ ਨੇੜੇ ਖੇਤਾਂ ਦਾ ਸਾਡਾ ਥੱਲੇ ਵਾਲਾ ਪੱਤਣ ਵੀ ਖਰਾਬ ਹੋ
ਨਹੀਂ, ਜਿਵੇਂ ਉਹ ਕਹਿੰਦੇ ਕਿ ਇਹ ਜਿਹੜਾ ਬਾਰਿਸ਼ਾਂ ਦੇ ਪਾਣੀ ਦੀ ਡਰੇਨ ਹੁੰਦੀ ਹੈ, ਜੇਕਰ ਇਹ ਓਵਰਫਲੋ ਹੋ ਗਿਆ ਤਾਂ ਪਿੰਡਾਂ ਭਰ ਜਾਣਗੇ ਗੰਦੇ ਪਾਣੀ ਦੇ ਨਾਲ।
ਆਪਾਂ ਵੈਸੇ ਵੀ ਕੋਈ ਡਰੇਨ ਡਿਜ਼ਾਈਨ ਕਰਦੇ ਆ, ਅਸੀਂ ਆਪਣੇ ਐਚਐਫਐਲ ਲੈਵਲ ਤੋਂ ਤਾਂ ਨੀਵੀਂ ਕਰਦੇ ਆ ਨਾ, ਹਾਈ ਫਲੱਡ ਲੈਵਲ ਤੋਂ ਨੀਵੀਂ ਹੋਈ ਆ। ਤੇ ਇਹ ਕਿਹੜੀ ਪਾਣੀ ਪਾਣੀ ਜਿਹੜਾ ਆਉਣਾ ਵੀ ਇਹਦੇ ਚੋਂ ਟ੍ਰੀਟਡ ਹੀ ਆਣਾ। ਇਹਨਾਂ ਦੇ ਸਿਰਫ ਇਹੀ ਵਹਿਮ ਚ ਹੈ ਕਿ ਅਨਟ੍ਰੀਟਡ ਵਾਟਰ ਹੈ, ਅਨਟ੍ਰੀਟਡ ਵਾਟਰ ਹੈ ਹੀ ਨਹੀਂ।
ਸੰਘਰਸ਼ ਜਾਰੀ ਹੈ। ਹੁਣ ਪਿੰਡਾਂ ਚੋਂ ਆਉਂਦੇ ਬੰਦੇ, ਸੰਘਰਸ਼ ਸਾਡਾ ਜਾਰੀ ਹੈ। ਬੰਦੇ ਆ ਰਹੇ ਆ, ਇਕੱਠ ਵਧਾ ਰਹੇ ਆ।